ਜਣ ਨੇ ਮੈਨੂੰ ਉਤਲੀ ਡੌਂਕੀ ਦਾ ਕਹਿ ਕੇ ਥੱਲੇ ਦੀ ਡੌਂਕੀ ਰਾਈ ਪਨਾਮਾ ਰਾਈ ਕੱਲਿਆ ਜੋ ਕਿ ਬਿਲਕੁਲ ਸਾਡੇ ਲਈ ਸੇਵ ਨਹੀਂ ਸੀ ਲਗਭਗ 50 ਲੱਖ ਰੁਪਇਆ ਦਿੱਤਾ ਗਿਆ ਵਾ ਤੇ 70 ਲੱਖ ਦੀ ਗੱਲ ਸੀ ਮੰਗ ਚਾਹੁੰਦੇ ਆ ਵੀ ਸਾਡੇ ਬੇਟੇ ਦੀ ਹਲਪ ਕੀਤੀ ਜਾਏ ਕੋਈ ਨਾ ਕੋਈ ਇਹਨੂੰ ਨੌਕਰੀ ਕੁਝ ਵੀ ਸਾਡੇ ਪੈਸੇ ਚਾਹੇ ਵਾਪਸ ਹੋਣ ਚਾਹੇ ਨੌਕਰੀ ਮਿਲੇ ਬੇਟੇ ਨੂੰ ਲੱਪਰੇ ਸਿੰਘਾ ਮੈਨੂੰ ਅੱਜ ਵਾਪਸੀ ਹੋਈ ਹੈ ਘਰ ਮੈਂ 1 ਸਾਲ ਹੋ ਗਿਆ ਘਰੋਂ ਤੁਰੇ ਨੂੰ ਤੇ ਲਗਭਗ ਖੱਜਲ ਖਾਬ ਹੀ ਹੁੰਦੇ ਰਹੇ ਆ ਤੇ ਮੈਨੂੰ ਇਨਸਾਫ ਚਾਹੀਦਾ ਕਿਉਂਕਿ ਏਜੰਟ ਨੇ ਮੈਨੂੰ ਉਤਲੀ ਡੌਂਕੀ ਦਾ ਕਹਿ ਕੇ ਮੈਨੂੰ ਥੱਲੇ ਦੀ ਡੌਂਕੀ ਰਾਈ ਪਨਾਮਾ ਰਾਈ ਕੱਲਿਆ ਜੋ ਕਿ ਬਿਲਕੁਲ ਸਾਡੇ ਲਈ ਸੇਵ ਨਹੀਂ ਸੀ ਉੱਥੇ ਸਾਨੂੰ ਕੋਈ ਨਾ ਕੋਈ ਡੌਂਕਰ ਮਾਰਦਾ ਰਿਹਾ ਸਾਡੇ ਨਾ ਮੁੰਡੇ ਹੈਗੇ ਸੀ ਉਹਨਾਂ ਦੇ ਗੋਡੇ ਤੱਕ ਟੁੱਟ ਗਏ ਨੇ ਤੇ ਇਸ ਲਈ ਸਾਨੂੰ ਇਨਸਾਫ ਚਾਹੀਦਾ ਤੇ ਭਾਜੀ ਪਨਾਮਾ ਚ ਆਉਂਦਾ ਸਾਨੂੰ ਬਹੁਤ ਖਤਰਾ ਆ ਰਿਹਾ ਅਸੀਂ ਸੱਪਾਂ ਦੇ ਵਿੱਚ ਸੌਂਦੇ ਨੇ ਸੱਪ ਮਗਰਮਚ ਹੋਰ ਬਹੁਤ ਜਾਨਵਰ ਸੀ ਜਿਨ੍ਹਾਂ ਕੋ ਅਸੀਂ ਬੱਚ ਬਚਾ ਕੇ ਜਿਉਂਦੇ ਰਹੇ ਤੇ ਬਾਕੀ ਗਾਂ ਪਨਾਮਾ ਤੋਂ ਸਾਨੂੰ ਮੈਕਸੀਕੋ ਤੱਕ ਬਹੁਤ ਔਖੇ ਤਰੀਕੇ ਨਾਲ ਲੇ ਜਾਂਦੇ ਲੈ ਕੇ ਜਾਇਆ ਗਿਆ ਕਿ ਜਿਵੇਂ ਕੰਟੇਨਰਾਂ ਚ ਬੰਦ ਕਰਕੇ ਕਿ ਸਾਨੂੰ ਖਾਣ ਪੀਣ ਨੂੰ ਕੀ ਬਾਥਰੂਮ ਕਰਨ ਤੱਕ ਜਾਣ ਨਹੀਂ ਦਿੰਦਾ ਜੇ ਅੱਗੋਂ ਡੌਂਕਰਾਂ ਨੂੰ ਕਹਿੰਦੇ ਸੀ ਕਿ ਸਾਨੂੰ ਬਾਹਰ ਲੈ ਜਾਓ ਬਾਥਰੂਮ ਕਰਾਉ ਜਾਂ ਕੁਝ ਵੀ ਸਾਨੂੰ ਅਗੋਂ ਮਾਰਦੇ ਸੀ ਵਿੱਚ ਮੁੰਡੇ ਇਦਾਂ ਦੇ ਨੇ ਜਿਨ੍ਹਾਂ ਦੇ ਡੌਂਕਰਾਂ ਨੇ ਮਾਰ ਕੇ ਸਿਰ ਖੋਲੇ ਨੇ ਕਿ ਤੁਸੀਂਾਨੂੰ ਕਿਹਾ ਕਿਉਂ ਇਸ ਹਿਸਾਬ ਨਾਲ ਅਸੀਂ ਮੈਕਸੀਕੋ ਤੱਕ ਪਹੁੰਚੇ ਆਂ ਭਾਜੀ ਲਗਭਗ 50 ਲੱਖ ਰੁਪਇਆ ਦਿੱਤਾ ਗਿਆ ਵਾ ਤੇ 70 ਲੱਖ ਦੀ ਗੱਲ ਸੀ ਤੇ ਭਾਜੀ ਅਸੀਂ 27 ਜਨਵਰੀ ਨੂੰ ਅਮਰੀਕਾ ਪਹੁੰਚ ਗਏ ਆਂ ਤੇ 20 ਫਰਵਰੀ ਨੂੰ ਸਾਡੀ ਵਾਪਸੀ ਹੋ ਗਈ ਹੈ ਹਾਂਜੀ ਭਾਜੀ ਸਾਨੂੰ 10 11 ਵਜੇ ਸਾਨੂੰ ਕੈਂਪ ਵਿੱਚੋਂ ਕੱਢ ਲਿਆ ਕਮਰਿਆਂ ਵਿੱਚੋਂ ਪਾਜੀ ਸਾਨੂੰ ਉਦੋਂ ਹੀ ਬਾਹਰ ਕੱਢ ਗਏ ਸਾਡੇ ਹੱਥ ਕਰੀਆਂ ਆਸ ਇਸ ਤਰੀਕੇ ਨਾਲ ਬਣਤੀਆਂ ਸੀ ਤੇ ਸਾਨੂੰ ਬਹਾਲਸ ਰਿਆ ਸੀ ਸਾਨੂੰ ਇਦਾਂ ਬੱッセ ਲੈ ਗਏ ਬੱッセ ਵੀ ਪਾਜੀ 3 ਦਿਨ ਲਗਾਤਾਰ ਇਸ ਤਰੀਕੇ ਨਾਲ ਸਫ਼ਰ ਕਰਦੇ ਰਹੇ ਆ ਤੇ ਪਾਜੀ ਜੇ ਤੁਹਾਨੂੰ ਕਹੀਏ ਖਾਣ ਪੀਣ ਦਾ ਖਾਣ ਪੀਣ ਦਾ ਪਾਜੀ ਮਠੀਆਂ ਜੀ ਹੁੰਦੀਆਂ ਜਿਹੜੀਆਂ ਕਿ ਬਹੁਤ ਸਖਤ ਸਨ ਖਾਂਦੇ ਪਰ ਗਲੇ ਨੂੰ ਲੱਗਦੀਆਂ ਸੀ ਇੱਕ حساب ਦਾ ਸਾਨੂੰ ਨਾ ਖਾਣ ਦੇ ਬਰਾਬਰ ਸੀ ਹੁਣ ਅਸੀਂ ਇਦਾਂ ਪਾਜੀ ਪਾਣੀ ਪੀ ਕੇ ਮਾੜਾ ਮੋਟਾ ਗੁਜ਼ਾਰਾ ਕਰਕੇ ਫਿਰ ਇੱਥੇ ਤੱਕ ਆਏ ਆ ਇੱਥੇ ਅੱਗੇ ਸਾਨੂੰ ਅੰਮ੍ਰਿਤਸਰ ਰੋਟੀ ਖਾਨ ਨੂੰ ਮਿਲੀ ਹੈ ਹਾਂਜੀ ਸੋ ਫਿਰ ਸਰਕਾਰ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਰਿਸੀਵ ਕੀਤਾ ਸਾਨੂੰ ਰੋਟੀ ਪਾਣੀ ਦਿੱਤੀ ਬਿਠਾ ਕੇ ਤੇ ਹੋਰ ਥੋੜੀ-ਬਹੁਤ ਗੱਲਬਾਤ ਕੀਤੀ ਸਾਡੇ ਨਾਲ ਕਿ ਕੀ ਹੋਇਆ ਪ੍ਰੈਸ ਵਾਲਿਆਂ ਨਾਲ ਕੀ ਗੱਲਬਾਤ ਹੋਈ ਗੱਲਬਾਤ ਕੀਤੀ ਮੈਂ ਜ਼ਿਆਦਾ ਕੁਝ ਤੇ ਨਹੀਂ ਕਹਿਣਾ ਚਾਹੁੰਦਾ ਪਰ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਮੇਰੀ ਜਿਹੜੀ ਰਾਸ਼ੀ ਹੈ ਮੈਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਏਜੰਟ ਦੇ ਕਾਰਵਾਈ ਉਹ ਸਰਕਾਰ ਜਾਂ ਦੇ ਸਰਕਾਰ ਨੇ ਕੀ ਕਰਨਾ ਕੀ ਨਹੀਂ ਮੈਨੂੰ ਮੇਰੇ ਪੈਸੇ ਦਿਵਾਏ ਜਾਣ ਮੇਰੀ ਮਜਦ ਕੀਤੀ ਜਾਏ ਮੈਂ ਹੋਰ ਕੁਝ ਨਹੀਂ ਚਾਹੁੰਦਾ ਜਾਂ ਮੈਨੂੰ ਕੋਈ ਨੌਕਰੀ ਦਵਾਈ ਜਾਏ ਕਿ ਮੈਂ ਤੁਹਾਨੂੰ ਆਪਣੀ ਗੱਲ ਦੱਸਣਾ ਮੇਰੇ ਪਰਿਵਾਰ ਚ ਮੇਰੇ ਦਾਦਾ ਜੀ ਫੌਜੀ ਨੇ ਮੇਰੇ ਪਰਿਵਾਰ ਚ ਮੇਰੇ ਦਾਦਾ ਜੀ ਫੌਜੀ ਨੇ ਅੱਗੋਂ ਮੇਰੇ ਤਾਇਆ ਜੀ ਦੇ ਬੇਟਾ ਵੀ ਫੌਜੀ ਆ ਤੇ ਅੱਗੋਂ ਮੇਰੇ ਸ਼ਰੀਕੇ ਚ ਮੇਰਾ ਇੱਕ ਹੋਰ ਵੀਰ ਉਹ ਵੀ ਫੌਜ ਚ ਨੇ ਤੇ ਭਾਜੀ ਮੈਨੂੰ ਵੀ ਬਹੁਤ ਸ਼ੌਂਕ ਸੀ ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਵੀ ਫੌਜ ਚ ਭਰਤੀ ਹੋਣਾ ਮੈਂ ਭਾਜੀ 10ਵੀਂ ਚ ਮੈਂ ਇੱਕ ਸਰਵ ਦੀ ਤਿਆਰੀ ਸ਼ੁਰੂ ਕਰਨੀ ਸ਼ੁਰੂ ਕਰਤੀ ਸੀ ਉਸ ਤੋਂ ਬਾਅਦ कि ਜਦੋਂ ਆਹ ਖਬਰ ਆਈ ਹੈ ਕਿ 4 ਸਾਲ ਦੀ ਨੌਕਰੀ ਹੈ ਤੇ ਭਾਜੀ ਹੁਣ ਅਸੀਂ 4 ਸਾਲ ਦੀ ਨੌਕਰੀ ਚ ਕੀ ਕਰਾਂਗੇ 4 ਸਾਲ ਦੀ ਨੌਕਰੀ ਚ ਨਾ ਸਾਨੂੰ ਕੋਈ ਫਾਇਦਾ ਨਾ ਕੁਝ ਕਰ ਸਕਦੇ ਇੱਕ ਹਿਸਾਬ ਦੇ ਸਾਡੇ ਸਰੀਰ ਗਾਲਦੇ ਆ ਭਾਜੀ ਤੁਸੀਂ ਉਹ ਪਿੱਛੇ ਦੀ ਉਹ ਵੀ ਵੀਡੀਓ ਆਈ ਹੋਣੀ ਹੈ ਕਿ 4 ਸਾਲ ਦੀ ਨੌਕਰੀ 'ਚ ਇੱਕ ਮੁੰਡਾ ਸ਼ਹੀਦ ਹੋਇਆ ਹੋਰ ਚ ਮੋਦੀ ਸਰਕਾਰ ਨੇ ਕੁਝ ਨਹੀਂ ਕੀਤਾ ਜੋ ਵੀ ਜਦ ਤੱਕ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਕੀਤਾ ਜੋ ਵੀ ਮੁਆਵਜ਼ਾ ਦਿੱਤਾ ਹੁਣ ਭਾਜੀ ਅੱਜ ਅਸੀਂ ਕੀ ਕਰੀ ਅਸੀਂ ਬਾਹਰ ਦਾ ਰੂਟ ਲੱਭਣਾ ਹੋਰ ਕੀ ਕਰੀਏ ਅੱਜ ਭਾਜੀ ਬਹੁਤ ਜ਼ਿਆਦਾ ਨੇ ਉੱਥੇ ਘਟੋ ਘਟ ਵੀ 8 ਬਰ 8 ਵਰਗਾਂ ਨੇ ਤੇ 8 ਵਰਗਾਂ ਚ ਇੱਕ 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 ਵਰਗ ਚ 4 4 ਕਮਰੇ ਨੇ ਕਿਉਂ 4 4 ਕਮਰੇ ਲਾ ਲਓ ਆਪਣੇ ਆਪ ਹਿਸਾਬ ਕੀ ਅਹੀਂ ਇੱਕ ਕਮਰੇ ਦੇ ਚੱਲੀ ਜਾਂਦੇ ਆ ਤੇ 40 ਤੇ ਆਪੇ ਲਾ ਲਓ ਕਿ ਘਟੋ ਘੜ 2 4000 ਤੇ ਇੱਥੇ ਹੋਏਗਾ ਹੀ ਬੰਦਾ ਹੁਣ ਕਿੰਨੇ ਆਉਣਗੇ ਇਹ ਤੁਸੀ ਆਪੇ ਹਿਸਾਬ ਲੱਗੇਗਾ ਮੰਗ ਚਾਉਂਦੇ ਆ ਵੀ ਸਾਡੇ ਬੇਟੇ ਦੀ ਹੈਲਪ ਕੀਤੀ ਜਾਏ ਕੋਈ ਨਾ ਕੋਈ ਨੂੰ ਨੌਕਰੀ ਕੁਝ ਵੀ ਸਾਡੇ ਪੈਸੇ ਚਾਹੇ ਵਾਪਸ ਹੋਣ ਚਾਹੇ ਨੌਕਰੀ ਮਿਲੇ ਬੇਟੇ ਨੂੰ ਕਿਉਂ ਸਾਡੀ ਜੋ ਵੀ ਜਾਇਦਾਦ ਸੀ ਪਹਿਲੀ ਸੀ ਜਿੰਨੀ ਵੀ ਅਸੀਂ ਸਭ ਕੁਝ ਵੇਚੜਿਆ ਵਾ ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ ਤਾਂ ਅਸੀਂ ਹੁਣ ਕੁਝ ਨਹੀਂ ਇਸ ਟਾਈਮ ਤੇ ਕਰ ਸਕਦੇ ਤੇ ਨਾ ਸਾਡੇ ਕੋਈ ਹੈ ਹੀ ਆ ਤੇ ਸਾਡੇ ਬੇਟੇ ਦੀ ਹਲਪ ਹੋਣੀ ਚਾਹੀਦੀ ਸਾਡੇ ਪੈਸੇ ਚਾਹੇ ਵਾਪਸ ਹੋਣ ਚਾਹੇ ਸਾਡੇ ਬੇਟੇ ਨੂੰ ਕੋਈ ਨੌਕਰੀ ਕੁਝ ਮਿਲਣਾ ਚਾਹੀਦਾ ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾ ਵਾਪਸ ਮੁੜ ਕੇ ਆ ਜੇ ਤਾਂ ਮਕਾਰ ਕੋਹ ਨਹੀਂ ਇਹ ਮੰਗਿਆ ਥਾ ਅੱਜ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੀ ਪੈਸੇ ਵਾਪਸ ਹੋਣ